ਜੂਨ 1984 ਵਿੱਚ ਭਾਰਤ ਦੀ ਤਤਕਾਲੀ ਕਾਂਗਰਸ ਸਰਕਾਰ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਤੇ ਗਏ ਫੌਜੀ ਹਮਲੇ ਦੌਰਾਨ ਸ਼ਹੀਦ ਹੋਏ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਭਾਈ ਅਮਰੀਕ ਸਿੰਘ ਤੇ ਹੋਰ ਸ਼ਹੀਦਾਂ ਦੀ ਯਾਦ ਵਿੱਚ ਸ਼੍ਰੋਮਣੀ ਕਮੇਟੀ ਵੱਲੋਂ ਸ਼ਹੀਦੀ ਸਮਾਗਮ ਕਰਵਾਏ ਗਏ। ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਹੋਏ ਸਮਾਗਮ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਗਿਆਨੀ ਰਘੁਬੀਰ ਸਿੰਘ, ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਤੇ ਹੋਰ ਕਈ ਧਾਰਮਿਕ ਸੰਸਥਾਵਾਂ ਦੇ ਮੁਖੀ ਹਾਜ਼ਰ ਹੋਏ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਪੁਰਾਣੀ ਕਹਾਵਤ ਹੈ, ਘਰ ਦਾ ਭੇਤੀ ਲੰਕਾ ਢਾਉਂਦਾ ਹੈ। ਅੱਜ ਰੂੜਵਾਦੀ ਤਾਕਤਾਂ ਨੇ ਸਿੰਘ ਸਾਹਿਬ ਨੂੰ ਆਪਣਾ ਪੂਰਾ ਵਾਕ ਨਹੀਂ ਦੇਣ ਦਿੱਤਾ, ਜਿਹਦੀ ਵਜ੍ਹਾ ਦੇ ਨਾਲ ਜਿਹੜੇ ਸ਼ਹੀਦਾਂ ਦੇ ਵਾਰਸ ਸੀਗੇ, ਉਹਨਾਂ ਨੂੰ ਸਰੋਪਾ ਨਹੀਂ ਦੇਣ ਦਿੱਤਾ। ਔਰ ਸਿੰਘ ਸਾਹਿਬ ਨੇ ਜੇ ਉਹਨਾਂ ਨੂੰ ਹਰੇਕ ਸਾਲ ਵਰਗਣ ਨਹੀਂ ਬੋਲਣ ਦਿੱਤਾ, ਪਰ ਸਿੰਘ ਸਾਹਿਬ ਨੇ ਆਪਣੀ ਅਰਦਾਸ ਦੇ ਵਿੱਚ ਸਿੱਖ ਕੌਮ ਦੀ ਪੂਰੀ ਹਾਲਤ ਦੱਸਤੀ ਕਿ ਅਸੀਂ ਜੰਗ ਦੇ ਵਿਰੋਧ ਦੇ ਵਿੱਚ ਹੈ ਤੇ ਜਿਹੜੇ ਸਿੱਖ ਕੈਨੇਡਾ ਦੇ ਵਿੱਚ, ਬਰਤਾਨੀਆ ਦੇ ਵਿੱਚ, ਪਾਕਿਸਤਾਨ ਦੇ ਵਿੱਚ, ਹਰਿਆਣੇ ਤੇ ਪੰਜਾਬ ਦੇ ਵਿੱਚ ਅਸੈਸੀਨੇਟ ਤੇ ਸ਼ਹੀਦ ਕੀਤੇ ਹੈ, ਸਿੱਖ ਕੌਮ ਉਹਨਾਂ ਦਾ ਖੰਡਨ ਕਰਦਾ ਹੈ। ਫਿਰ ਤੁਸੀਂ ਸੁਣਿਆ ਹੋਊਗਾ, ਅਰਦਾਸ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਹੈ, Amritsar ਸਾਹਿਬ ਦੇ ਦਰਸ਼ਨ ਇਸ਼ਨਾਨ, ਇਸ਼ਨਾਨ ਕਿਹਾ, ਮਰਿਆਦਾ ਦੇ ਮੁਤਾਬਕ ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਤੇ ਗੋਇੰਦਵਾਲ ਸਾਹਿਬ ਬਾਉਲੀ ਦੇ ਵਿੱਚ ਇਸ਼ਨਾਨ ਹੋਇਆ ਕਰਦੇ ਹੈ, ਪਰ ਅੱਜ ਰੂੜਵਾਦੀ ਸ਼ਕਤੀਆਂ ਗੰਗਾ ਦੇ ਵਿੱਚ ਜਾ ਕੇ ਇਸ਼ਨਾਨ ਕਰਦੀਆਂ, ਉੱਥੇ ਗੰਗਾ ਦਾ ਪਾਣੀ ਪੀ ਕੇ ਆਉਂਦੀਆਂ। ਇੱਥੇ ਆ ਕੇ ਫੇਰ 6 ਤਰੀਕ ਨੂੰ ਜਿਹੜੇ ਸਥਾਨ ਦੇ ਉੱਤੇ ਬਾਬਾ ਦੀਪ ਸਿੰਘ ਨੇ, ਸੁੱਖਾ ਸਿੰਘ, ਮਹਿਤਾਬ ਸਿੰਘ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਹਜ਼ਾਰਾਂ ਸਿੱਖਾਂ ਨੇ, ਬੀਬੀਆਂ ਨੇ ਸ਼ਹਾਦਤਾਂ ਦਿੱਤੀਆਂ ਹੋਣ, ਉਹਦੇ ਵਿੱਚ ਸਾਰੀ ਰੁਕਾਵਟ ਪਾਉਣੀ ਇਹ ਬਿਲਕੁਲ ਸਿੱਖ ਮਜ਼ਹਬ ਦੇ ਦਸਤੂਰ ਦੇ ਬਿਲਕੁਲ ਖਿਲਾਫ ਹੈ, ਮਰਿਆਦਾ ਦੇ ਖਿਲਾਫ ਹੈ। ਔਰ ਅਸੀਂ ਇਸ ਦਾ ਖੰਡਨ ਕਰਦੇ ਹਾਂ ਕਿ ਜਿਹੜੇ ਬੰਦੇ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੈ, ਉਹ ਅਕਾਲ ਤਖਤ ਸਾਹਿਬ ਦੀ ਰਵਾਇਤ ਨੂੰ ਭੰਗ ਕਰਦੇ ਹੈ ਔਰ ਅਕਾਲ ਤਖਤ ਸਾਹਿਬ ਨੂੰ ਮਹਾਨ ਨਹੀਂ ਸਮਝਦੇ।
ਮਾਨ ਸਾਹਿਬ, ਇਸ ਦੇ ਵਿੱਚ ਹੱਥ ਕਿਹਦਾ ਨਜ਼ਰ ਆ ਰਿਹਾ?
ਸੋ ਅੱਜ ਦਾ ਦਿਨ ਬਹੁਤ ਅੱਛਾ ਨਿਕਲਿਆ ਹੈ, ਬਾਵਜੂਦ ਰੂੜਵਾਦੀ ਸ਼ਕਤੀਆਂ ਦੇ ਦਬਾਅ ਦੇ ਨਾਲ ਜੋ ਅੱਜ ਦਾ ਦਿਨ ਉਹ ਨਹੀਂ ਸੀ ਮਨਾਉਣਾ ਤੇ ਦੇਣਾ ਚਾਹੁੰਦੇ, ਅੱਜ ਧੂਮ ਧਾਮ ਦੇ ਨਾਲ ਪੰਥ ਨੇ ਮਨਾਇਆ ਹੈ।